ਇਹਨਾਂ ਸਾਰੇ ਸਥਾਨਾਂ ਦੀ ਸੇਵਾ।
ਨਾਨਕ ਸੇਵ ਉਜਲੇ ਤਨ ਉਪਜੈ ਸ਼ਬਦ ਨਿਸ਼ਾਨ। ਸ੍ਰੀ ਰਾਗ ਮਹੱਲਾ ਪਹਿਲਾ। ਵਣਜ ਪੁਰ ਹੋ ਵਣਜਾਰੇ ਹੋ ਲਿਓ ਸੰਭਾਲ ਕੈਸੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਾਣ ਹੈ ਲੈਸੀ ਸੰਭਾਲ।
ਬੋਲੇ ਸੋ ਨਿਹਾਲ।
ਜਪ ਤਪ ਸੰਜਮ ਕੋਈ ਜਪ ਰਾਖੇ।
ਜੈ ਜੈ ਸ਼੍ਰੀ ਰਾਮ। भारत माता की जय। भारत माता की जय। भारत माता की।
ਹਲਕੇ ਤੋਂ, shri anandpur sahib ਹਲਕੇ ਤੋਂ ਚੋਣ ਲੜ ਰਹੇ ਔਰ
ਇੱਧਰ ਹਟੋ ਜੀ, ਇੱਧਰ ਪਿੱਛੇ ਪਿੱਛੇ ਹਟੋ ਬਈ।
ਆਪਾਂ ਉਹਨਾਂ ਦੇ ਵਿਚਾਰ
ਲਚਕਰਾਜਰ ਸੰਦਨੋ ਨਾਮ ਅਬਦਾਸੋ ਚੰਦਰ ਪਿਤਰੋ।
ਜਿਹੜਾ ਤੁਸੀਂ ਅੰਦਾਜ਼ੇ ਲਗਾ ਰਹੇ ਹੋ, ਮੈਂ ਇੱਕ ਇੱਕ ਗੱਲ ਚੈੱਕ ਕਰਕੇ ਆਇਆ ਹਾਂ। ਤੁਸੀਂ ਇਹ ਨਾ ਸੋਚੋ
ਭਾਰਤੀ ਜਨਤਾ ਪਾਰਟੀ।
ਮੈਂ ਤਾਂ ਹੁਣ ਹੁਣ ਇੱਕ ਗੀਤ ਮੈਂ ਹੁਣ
ਸ਼੍ਰੀ ਚਮਕੌਰ ਸਾਹਿਬ ਦੀ ਇਸ ਵਿਧਾਨ ਸਭਾ ਹਲਕੇ ਦੀ ਪਵਿੱਤਰ ਧਰਤੀ ਤੇ ਆਇਆ। ਪਾਰਟੀ ਦਾ ਜਿਹੜਾ ਵਿਧਾਨ ਸਭਾ ਦਾ ਚੋਣ ਦਾ ਦਫ਼ਤਰ ਹੈ, ਉਹ ਮੋਰਿੰਡੇ 'ਚ ਅਸੀਂ ਉਹਦਾ ਉਦਘਾਟਨ ਕੀਤਾ ਹੈ ਔਰ ਉਸ ਤੋਂ ਪਹਿਲਾਂ ਮੈਂ ਸਾਡੇ ਬਹੁਤ ਹੀ ਇਤਿਹਾਸਿਕ ਸਥਾਨ ਗੁਰਦੁਆਰਾ ਸਾਹਿਬ 'ਚ ਜਾ ਕੇ ਨਤਮਸਤਕ ਵੀ ਹੋਇਆ ਔਰ ਗੁਰੂ ਮਹਾਰਾਜ ਦਾ ਸ਼ੁਕਰਾਨਾ ਵੀ ਕੀਤਾ ਹੈ, ਕੋਟਨ ਕੋਟ ਧੰਨਵਾਦ ਵੀ ਕੀਤਾ ਹੈ ਕਿ ਉਹਨਾਂ ਨੇ ਇਸ ਪਵਿੱਤਰ ਧਰਤੀ ਦੀ ਸੇਵਾ ਕਰਨ ਦਾ ਮੈਨੂੰ ਬਖਸ਼ਿਸ਼ ਕੀਤੀ ਹੈ। ਔਰ ਮੈਂ ਉਹਨਾਂ ਦੇ ਚਰਨਾਂ 'ਚ ਵੀ ਅਰਦਾਸ ਕਰਕੇ ਆਇਆ ਕਿ ਸ਼੍ਰੀ ਚਮਕੌਰ ਸਾਹਿਬ ਦੀ ਜਿਹੜੀ ਇਹ ਪਵਿੱਤਰ ਧਰਤੀ ਹੈ, ਜਿੱਥੇ ਸਾਹਿਬਜ਼ਾਦਿਆਂ ਦਾ ਬਲੀਦਾਨ ਹੋਇਆ, ਉਹਨਾਂ ਦੀ ਬਹਾਦਰੀ, ਲਾਸਾਨੀ ਕੁਰਬਾਨੀ ਦੀ ਵੀ ਪ੍ਰਤੀਕ ਹੈ, ਇਹਦੀ ਮੈਂ ਸੇਵਾ ਕਰ ਸਕਾਂ, ਇਹਦਾ ਵਿਕਾਸ ਕਰ ਸਕਾਂ। ਔਰ ਮੇਰੇ ਮਨ 'ਚ ਇੱਕ ਪ੍ਰੇਰਨਾ ਆਈ ਕਿ ਵੀ ਐਡਾ ਵੱਡਾ ਇਹ ਸਥਾਨ ਹੈ, ਐਡਾ ਇਤਿਹਾਸਕ ਸਥਾਨ ਹੈ, ਤੇ ਕਿਉਂ ਨਾ ਬਾਹਰ ਦਾ ਜਿਹੜਾ ਵੱਡਾ ਗੇਟ ਇੱਕ ਵਿਸ਼ਾਲ ਬਣੇ, ਜੋ ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਗਟਾਉਂਦਾ ਹੋਏ, ਕੋਈ ਵੀ ਜਦੋਂ ਇੱਥੇ ਆਏ ਤੇ ਉਹ ਜਿਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਅਸੀਂ ਦੇਖਿਆ ਕਿੰਨਾ ਅੱਛਾ ਬਾਹਰ ਗੇਟ ਬਣਿਆ ਹੈ, ਸਵਾਗਤੀ ਦੁਆਰ ਬਣਿਆ ਹੈ, ਇੱਥੇ ਵੀ ਉਹ ਸਵਾਗਤੀ ਦੁਆਰ ਬਣੇ। ਮੋਰਿੰਡੇ ਦਾ ਰੇਲਵੇ ਸਟੇਸ਼ਨ, ਮੇਰੇ ਮਨ 'ਚ ਵਿਚਾਰ ਆਇਆ, ਗੁਰੂ ਮਹਾਰਾਜ ਨੇ ਪ੍ਰੇਰਨਾ ਦਿੱਤੀ ਹੈ ਕਿ ਕਿਉਂ ਨਾ ਇਸ ਰੇਲਵੇ ਸਟੇਸ਼ਨ ਦਾ ਨਾਂ ਸਾਡੇ ਸਾਰਿਆਂ ਦੀ ਮਾਤਾ ਧੰਨ ਧੰਨ ਮਾਤਾ ਗੁਜਰੀ ਜੀ ਦੇ ਨਾਮ ਦੇ ਉੱਤੇ ਰੱਖਿਆ ਜਾਵੇ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਐਸੀ ਸਿੱਖਿਆ ਦਿੱਤੀ ਕਿ ਉਹ ਧਰਮ ਤੇ ਸਮਾਜ ਤੇ ਹੱਸਦੇ ਹੱਸਦੇ ਬਲੀਦਾਨ ਹੋ ਗਏ।
ਜੋ ਬੋਲੇ ਸੋ ਨਿਹਾਲ।
ਉਹਨਾਂ ਦੇ ਮਨ ਤੇ ਕੋਈ ਜਿਹੜਾ ਹੈ
ਸਾਡੇ ਬਹੁਤ ਹੀ ਸਤਿਕਾਰਯੋਗ ਸੁਖਵੰਤ ਸਿੰਘ ਕੋਹਲੀ ਸਾਹਿਬ ਔਰ ਨਰਿੰਦਰ ਰਾਣਾ ਜੀ ਦਾ ਮੈਂ ਦੱਸ ਚੁੱਕਿਆ ਕਿ ਸਾਰਾ ਜਿਹੜਾ ਕਾਰਜਕ੍ਰਮ ਹੈ ਉਹਨਾਂ ਦੀ ਦੇਖ ਰੇਖ 'ਚ ਹੋ ਰਿਹਾ।
ਭੈ ਨਹੀਂ ਆਇਆ। ਰੋਡ ਜਿਹੜੀ ਜਾ ਰਹੀ ਆ morinda ਤੋਂ ਸ਼੍ਰੀ ਚਮਕੌਰ ਸਾਹਿਬ, ਉਹਦਾ ਨਾਮ ਹੀ ਅਸੀਂ ਆਪਣੇ ਵੱਡੇ ਸਾਹਿਬਜ਼ਾਦੇ ਉਹਨਾਂ ਦੇ ਨਾਂ ਤੇ ਰੱਖਿਆ ਜਾਵੇ,
ਜ਼ਰੂਰ ਮੌਜੂਦਗੀ ਇਕੱਠੀ ਹੋਈ ਹੈ।
ਰੱਖੇ ਹੋਏ ਜੀ, ਰੱਖੇ ਹੋਏ,
ਅਜੀਤ ਸਿੰਘ ਜੀ ਦੇ ਨਾਮ ਤੇ ਆਲਰੇਡੀ ਹੈ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ ਨਾਮ ਤੇ,
ਰੱਖਿਆ ਹੋਇਆ ਜੀ,
ਰੱਖੇ ਹੋਏ ਜੀ।
ਬਹੁਤ ਅੱਛਾ ਹੈ, ਉਹਦਾ ਹੋਰ ਵਿਕਾਸ ਕਰਾਂਗੇ।
ਗੇਟ ਵੀ ਬਣੇ ਹੋਏ ਜੀ।
ਫਤਿਹਗੜ੍ਹ ਸਾਹਿਬ ਰੋਡ ਗੇਟ ਬਣਿਆ ਇਹਦੇ ਸਵਾਗਤ ਹੀ, ਹਾਂ morinda ਦੀ ਗੱਲ ਕਰ ਰਿਹਾ ਮੈਂ, ਹਾਂ morinda ਹੀ ਕਰਦਾ।
ਨਹੀਂ, ਮੈਂ ਚਮਕੌਰ ਸਾਹਿਬ ਸਰ, ਅੱਜ ਜਿਹੜੇ ਕਿਉਂ ਮੁੱਦੇ ਉਠਾਏ ਜਾਂਦੇ, ਪਹਿਲਾਂ ਕਿਉਂ ਨਹੀਂ ਉਠਾਏ ਗਏ? ਜਿਹੜੇ ਪਹਿਲਾਂ
ਜੀ
10 ਸਾਲ ਸਰਕਾਰ ਰਹੀ ਹੈ ਜੀ, ਪਹਿਲਾਂ
ਵੋਟਾਂ ਤੋਂ ਪਹਿਲਾਂ ਕਿਉਂ ਨਹੀਂ?
ਬਹੁਤ
ਕਿਉਂ ਨਹੀਂ ਇਹ ਗੱਲ?
ਪਹਿਲਾਂ 10 ਸਾਲ ਸਰਕਾਰ ਰਹੀ ਹੈ
ਸ਼ਾਬਾਸ਼ ਸਾਹਿਬ ਵੱਲੋਂ ਵੀ ਮਾਣ ਹੈ
ਪਹਿਲੀ
ਤੁਹਾਡੀ, ਭਾਈਵਾਲ ਰਹੀ ਹੈ।
ਅਸੀਂ ਧੰਨਵਾਦ ਤਾੜੀਆਂ ਮਾਰੋ।
10 ਸਾਲ ਦੀ ਸਰਕਾਰ 'ਚ ਵੀ ਤੁਹਾਨੂੰ ਮੈਂ ਯਾਦ ਦਿਲਾ ਦਿਆਂ, ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਪਹਿਲੇ 10 ਸਾਲ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਸਾਹਿਬ ਇਹਨਾਂ ਦਾ ਬੈਠਣ ਤੋਂ ਉੱਠਣਾ ਤਾੜੀ ਬਹੁਤ ਜ਼ੋਰ ਦੀ ਖੜਕਾਉਂਦੇ ਐਡੇ ਵੱਡੇ ਲੀਡਰ, ਐਡੇ ਵੱਡੇ ਕਾਰਜਕਰਤਾ ਸਾਡੇ।
ਪਹਿਲੇ 10 ਸਾਲਾਂ 'ਚ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 550ਵੇਂ ਪ੍ਰਕਾਸ਼ ਪੁਰਬ ਨੂੰ ਪੂਰੀ ਦੁਨੀਆ 'ਚ ਮਨਾਇਆ। ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਦੁਨੀਆ ਦੀ ਹਰ ਭਾਸ਼ਾ 'ਚ ਟਰਾਂਸਲੇਸ਼ਨ ਕਰਾਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ 350ਵਾਂ ਪ੍ਰਕਾਸ਼ ਦਿਹਾੜਾ ਆਇਆ, ਮੋਦੀ ਸਾਹਿਬ ਚੱਲ ਕੇ ਪਟਨਾ ਸਾਹਿਬ ਨਤਮਸਤਕ ਹੋਏ, ਸਿੱਕਾ ਜਾਰੀ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਦਾ 400ਵਾਂ ਪ੍ਰਕਾਸ਼ ਪੁਰਬ ਆਇਆ, ਲਾਲ ਕਿਲੇ ਦੇ ਉੱਤੇ ਜਿੱਥੋਂ ਗੁਰੂ ਸਾਹਿਬ ਦੀ ਸ਼ਹਾਦਤ ਦਾ ਫਰਮਾਨ ਹੋਇਆ ਸੀ, ਉੱਥੇ ਕੀਰਤਨ ਦਰਬਾਰ ਸਜੇ, ਗੁਰੂ ਦੇ ਜੈਕਾਰੇ ਹੋਏ, ਦੇਸ਼ ਦੇ ਪ੍ਰਧਾਨ ਮੰਤਰੀ ਜਾ ਕੇ ਨਤਮਸਤਕ ਹੋਏ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪੂਰੀ ਦੁਨੀਆ 'ਤੇ ਲੈ ਕੇ ਜਾਣਾ ਚਾਹੀਦਾ, ਸਿਰਫ punjab, ਹਰਿਆਣਾ, ਹਿਮਾਚਲ ਤੱਕ ਹੀ ਕਿਉਂ ਰਹੇ? ਸਰਕਾਰੀ ਤੌਰ ਤੇ ਵੀਰ ਬਾਲ ਦਿਵਸ ਮਨਾਇਆ ਜਾ ਰਿਹਾ। ਤੁਸੀਂ ਤਮਿਲਨਾਡੂ ਦੇ ਪਿੰਡ 'ਚ ਵੀ ਜਾ ਕੇ ਪੁੱਛੋਗੇ ਤੇ ਸਕੂਲ ਦੇ ਬੱਚੇ ਦੱਸਣਗੇ, ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਦਾ ਬਲੀਦਾਨ ਸੀ। ਅਫਗਾਨਿਸਤਾਨ 'ਚ ਜੰਗ ਹੋ ਗਈ, ਸਾਡੇ ਪਵਿੱਤਰ ਸਰੂਪਾਂ ਨੂੰ ਪੂਰੀ ਮਾਨ ਮਰਿਆਦਾ ਨਾਲ ਲੈ ਕੇ ਆਏ। ਪਿਛਲੇ 10 ਸਾਲਾਂ 'ਚ ਵੀ ਅਸੰਖਿਆ ਕੰਮ ਹੋਏ ਆ। ਟੂਰਿਜ਼ਮ ਸਰਕਟ ਬਣਾਇਆ, ਜਿਹੜਾ ਪੂਰਾ ਤੁਸੀਂ ਸੜਕਾਂ ਦਾ ਜਾਲ ਦੇਖ ਰਹੇ ਹੋ, ਉਹਨੂੰ ਪੂਰੇ ਟੂਰਿਜ਼ਮ ਸਰਕਟ ਬਣਾਇਆ। ਸ਼੍ਰੀ ਹਰਿਮੰਦਰ ਸਾਹਿਬ ਦਾ FCR ਦਾ ਦਰਜਾ ਨਹੀਂ ਸੀ, ਉਹ ਦਰਜਾ ਮਿਲਿਆ। GST ਹਟਾਈ ਲੰਗਰ ਤੋਂ, ਅਨੇਕਾਂ ਕੰਮ ਹੋਏ, ਲੇਕਿਨ ਇਹ ਕੰਮ ਚੱਲਦੇ ਰਹਿੰਦੇ ਆ। ਉਸੇ ਕੜੀ 'ਚ ਹੀ ਹੁਣ ਸ਼੍ਰੀ ਚਮਕੌਰ ਸਾਹਿਬ ਦਾ, shri anandpur sahib ਦਾ ਵੀ ਵਿਕਾਸ ਕਰਾਂਗੇ। ਮੈਂ ਇਹ ਗੱਲਾਂ ਇਸ ਕਰਕੇ ਕਹਿ ਰਿਹਾ, ਤੁਹਾਡੀ ਗੱਲ ਜਾਇਜ਼ ਹੈ, ਕਿਉਂਕਿ ਮੈਨੂੰ ਉਹ ਸੇਵਾ ਹੁਣ ਮਿਲੀ ਆ ਇਸ ਹਲਕੇ ਦੀ ਸੇਵਾ ਕਰਨ ਦੀ। ਤੇ ਜੇ ਮੈਨੂੰ ਗੁਰੂ ਮਹਾਰਾਜ ਨੇ ਹੁਣ ਸੇਵਾ ਬਖਸ਼ਿਸ਼ ਕੀਤੀ ਆ ਤੇ ਮੇਰੇ ਮਨ 'ਚ ਹੁਣ ਪ੍ਰੇਰਨਾ ਜਗੀ ਆ, ਤੇ ਤੁਸੀਂ ਦੇਖੋਗੇ ਜਿਵੇਂ ਮੈਂ ਬਾਕੀ ਕੰਮ ਗਿਣਾਏ ਉਸੇ ਤਰ੍ਹਾਂ ਹੀ ਗੁਰੂ ਮਹਾਰਾਜ ਦੀ ਕਰਨਾ ਗੁਰੂ ਮਹਾਰਾਜ ਨੇ, ਮੈਂ ਕੌਣ ਹੈ ਜੀ ਕਰਨ ਵਾਲਾ? ਪਹਿਲਾਂ ਵੀ ਸਾਰਾ ਕੁਝ ਗੁਰੂ ਮਹਾਰਾਜ ਨੇ ਕਰਾਇਆ, ਮੋਦੀ ਸਾਹਿਬ ਕੌਣ ਹੁੰਦੇ ਕਰਨ ਵਾਲੇ? ਗੁਰੂ ਮਹਾਰਾਜ ਤੇ ਆਪੇ ਕਰਾਉਂਦੇ ਆ। ਉਹ ਜਿਹਨੂੰ ਬਲ ਬਖਸ਼ਦੇ ਆ, ਜਿਹਨੂੰ ਨਿਮਿਤ ਬਣਾਉਣਾ ਹੁੰਦਾ, ਜਿਹਨੂੰ ਉਹਨਾਂ ਨੇ ਜਿਹਦੇ ਸਿਰ ਤੇ ਉਹਨਾਂ ਨੇ ਸਿਹਰਾ ਬੰਨਣਾ ਹੁੰਦਾ। ਮੈਂ ਸਮਝਦਾ ਕਿ ਗੁਰੂ ਮਹਾਰਾਜ ਨੇ ਉਹ ਬਖਸ਼ਿਸ਼ ਮੇਰੇ ਤੇ ਕੀਤੀ ਆ ਔਰ ਉਹ ਮੈਨੂੰ ਬਲ ਬਖਸ਼ਣਗੇ ਤੇ ਮੇਰੇ ਮਾਧਿਅਮ ਨਾਲ ਇਹ ਸਾਰੇ ਕੰਮ ਕਰਾਉਣਗੇ, ਕਰਨ ਵਾਲੇ ਗੁਰੂ ਸਾਹਿਬ।
ਜਿਹੜਾ ਸਰ ਕਿਸਾਨਾਂ ਦੇ ਮੁੱਦੇ ਆ ਜਿਹੜੇ
ਸਰ, ਇੱਕ 550 ਸਾਲ ਦੀ ਗੱਲ ਕਰੀਏ, 550 ਸਾਲ ਦੀ ਗੱਲ ਕਰੀਏ ਗੁਰੂ ਨਾਨਕ ਦੇਵ ਜੀ ਦੀ, ਉਸ ਵੇਲੇ ਇੱਕ ਕੇਂਦਰ ਸਰਕਾਰ ਵੱਲੋਂ ਲੈਟਰ ਨਿਕਲ ਗਿਆ ਬੰਦੀ ਸਿੰਘਾਂ ਬਾਰੇ, ਉਹਦੇ ਬਾਰੇ ਤੁਹਾਡੀ ਕੀ ਰਾਏ ਹੈ? ਹੁਣ ਸਰਕਾਰ ਕਿਉਂ ਪਿੱਛੇ ਹਟ ਗਈ?
ਨਹੀਂ, ਸਰਕਾਰ ਬਿਲਕੁਲ ਪਿੱਛੇ ਨਹੀਂ ਹਟੀ।
ਜੀ
ਮੋਦੀ ਸਾਹਿਬ ਨੇ ਜਦੋਂ ਘੋਸ਼ਣਾ ਕੀਤੀ ਸੀ, ਅਸੀਂ ਉਸ ਤੇ ਖੜੇ ਆ।
ਜੀ
7 ਬੰਦੀ ਸਿੰਘ ਰਿਹਾ ਹੋ ਚੁੱਕੇ ਹੁਣ ਤੱਕ।
ਜੀ
ਉਸ ਤੋਂ ਇਲਾਵਾ ਕੁਝ ਬੰਦੀ ਸਿੰਘ ਐਸੇ ਨੇ ਜਿਨ੍ਹਾਂ ਦਾ ਹਾਲੇ ਕੋਰਟ 'ਚ ਟਰਾਇਲ ਚੱਲ ਰਿਹਾ। ਸਰਕਾਰ ਕਿਸੇ ਨੂੰ ਰਿਹਾ ਉਦੋਂ ਹੀ ਕਰ ਸਕਦੀ ਹੈ ਜਦੋਂ ਕੋਰਟ 'ਚ ਕੇਸ ਡਿਸਾਈਡ ਹੋ ਜਾਏ। ਉਸ ਤੋਂ ਪਹਿਲਾਂ ਸਰਕਾਰ ਦਾ ਵੀ ਅਖਤਿਆਰ ਨਹੀਂ ਹੈਗਾ, ਕੋਰਟ ਦਾ ਅਖਤਿਆਰ ਹੈ। ਲੇਕਿਨ ਕੁਝ ਬੰਦੀ ਸਿੰਘ ਐਸੇ ਵੀ ਹੈ ਜਿਹੜੇ ਸਜ਼ਾ ਭੁਗਤ ਰਹੇ ਨੇ ਲੇਕਿਨ ਹਾਲੇ ਰਿਹਾ ਨਹੀਂ ਹੋਏ।
ਸਰ, ਉਹਨਾਂ ਨੂੰ ਪਰੋਲ ਵੀ ਨਹੀਂ ਮਿਲ ਰਹੀ।
ਨਹੀਂ, ਮੈਂ ਦੱਸਦਾ, ਹਾਂ ਬਿਲਕੁਲ ਠੀਕ ਹੈ ਤੁਹਾਡੀ ਗੱਲ। ਕੁਛ ਨਹੀਂ ਪਰੋਲ ਕੁਛ ਨੂੰ ਮਿਲ ਰਹੀ ਹੈ, ਕੁਛ ਨੂੰ ਪਰੋਲ ਮਿਲ ਰਹੀ ਹੈ, ਕੁਛ ਨੂੰ ਨਹੀਂ ਮਿਲ ਰਹੀ, ਕਿਉਂਕਿ ਇਹ ਇਸ਼ੂ ਸਟੇਟ ਤੇ ਸੈਂਟਰ ਦਾ ਸਾਂਝਾ ਇਸ਼ੂ ਹੈ।
ਜੀ।
ਪਹਿਲਾਂ ਸਟੇਟ ਗਵਰਨਮੈਂਟ ਰਿਕਮੈਂਡ ਕਰਦੀ ਹੈ, ਕੁਝ ਬੰਦੀ ਸਿੰਘ ਐਸੇ ਨੇ ਜਿਹੜੇ ਦਿੱਲੀ ਦੀ ਤਿਹਾੜ ਜੇਲ੍ਹ 'ਚ ਨੇ। ਜਦ ਤੱਕ ਦਿੱਲੀ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਕੋਈ ਕਮੇਟੀ ਬਣੀ ਹੋਈ ਹੈ, ਜਦ ਤੱਕ ਉਹ ਕੇਂਦਰ ਸਰਕਾਰ ਨੂੰ ਮਤਾ ਪਾਸ ਕਰਕੇ ਨਹੀਂ ਭੇਜੇਗੀ, ਕੇਂਦਰ ਸਰਕਾਰ ਨਹੀਂ ਕਰ ਸਕਦੀ। ਉਹ ਮੀਟਿੰਗ ਹੋਈ, ਲੇਕਿਨ ਮੀਟਿੰਗ 'ਚੋਂ ਨਾਮ ਕੇਸ ਡਿਸਕਸ ਨਹੀਂ ਹੋਏ। ਲੇਕਿਨ ਮੈਂ ਇਸ ਵਿਸ਼ੇ ਤੇ ਕੋਈ ਰਾਜਨੀਤੀ ਨਹੀਂ ਕਰਨੀ। ਮੈਂ ਤੇ ਇੰਨਾ ਕਹਿਣਾ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਮੈਂ ਜਿੱਤ ਕੇ ਆਉਂਗਾ ਤੇ ਚਾਹੇ ਮੈਨੂੰ ਉੱਥੇ ਮੋਦੀ ਸਾਹਿਬ ਦੇ ਅੱਗੇ ਧਰਨਾ ਤਾਂ ਲਾਉਣਾ ਪਵੇ, ਚਾਹੇ ਕੁਝ ਕਰਨਾ ਪਵੇ, ਅਸੀਂ ਇਸ ਮੁੱਦੇ ਤੇ ਡਟ ਕੇ ਜੋ ਭਾਵਨਾਵਾਂ ਸੰਗਤ ਦੀਆਂ ਉਹਦੇ ਅਨੁਸਾਰ ਕੰਮ ਕਰਾਂਗੇ।
ਸਰ, ਜਿਹੜਾ ਕਿਸਾਨਾਂ ਦੇ ਮੁੱਦੇ ਆ, ਉਹਦੇ ਬਾਰੇ ਵੀ ਤੁਸੀਂ ਕਰੋ।
ਦੇਖੋ, ਸਾਡੀ ਸਰਕਾਰ ਕਿਸਾਨਾਂ ਪ੍ਰਤੀ ਬੜੀ ਸੁਹਿਰਦ ਹੈ ਔਰ ਬਹੁਤ ਸਾਰਾ ਕੰਮ ਕਿਸਾਨੀ ਲਈ ਹੋਇਆ, ਚਾਹੇ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾਉਣ ਦੀ ਗੱਲ ਹੈ, ਚਾਹੇ ਯੂਰੀਆ ਡੀਏਪੀ। ਦੇਖੋ, 10 ਸਾਲ ਪਹਿਲਾਂ ਹਰ ਸਾਲ ਯੂਰੀਆ ਦੀ ਬਲੈਕ ਹੁੰਦੀ ਸੀ, ਲਾਠੀ ਚਾਰਜ ਲਾਠੀ ਚਾਰਜ ਨਹੀਂ, ਮਹਿੰਗੇ ਨਹੀਂ ਹੋਏ, ਸਰਕਾਰ ਨੇ ਸਬਸਿਡੀ ਦੇ ਕੇ ਵਾਪਸ ਉਸੇ ਰੇਟ ਤੇ ਕਰਤੀ।
ਮਹਿੰਗਾ ਮਹਿੰਗਾ ਵੀ ਹੋ ਗਿਆ ਸਰ, ਦੁੱਗਣਾ ਰੇਟ ਹੋ ਗਿਆ।
ਦੁਨੀਆ 'ਚ ਮਹਿੰਗੇ ਹੋਏ ਆ, 1.25 ਲੱਖ ਕਰੋੜ ਦੀ ਐਕਸਟਰਾ ਸਬਸਿਡੀ ਦਿੱਤੀ ਹੈ ਕੇਂਦਰ ਸਰਕਾਰ ਨੇ। ਐਮਐਸਪੀ ਦੇ ਰੇਟ ਵੀ ਵੱਧ ਰਹੇ ਆ, ਪਰ ਪੰਜਾਬ 'ਤੇ ਇੱਕ ਇੱਕ ਦਾਣਾ ਸਰਕਾਰ ਖਰੀਦ ਰਹੀ ਹੈ ਝੋਨੇ ਤੇ ਕਣਕ ਦਾ। ਕੁਝ ਹੋਰ ਫਸਲਾਂ ਨੂੰ ਵੀ ਐਮਐਸਪੀ ਦੇ ਦਾਇਰੇ 'ਚ ਲੈ ਕੇ ਆਏ ਆ। ਲੇਕਿਨ ਮੈਂ ਸਮਝਦਾ ਉਹਦੇ ਬਾਵਜੂਦ ਵੀ ਅਗਰ ਕਿਸਾਨ ਭਰਾਵਾਂ ਦੀਆਂ ਕੋਈ ਸਮੱਸਿਆਵਾਂ ਹੈ, ਸਰਕਾਰ ਉਹਨਾਂ ਨੂੰ ਹੱਲ ਕਰਨ ਲਈ ਪੂਰੀ ਤਰ੍ਹਾਂ ਸੁਹਿਰਦ ਹੈ। ਔਰ ਜਦੋਂ ਨਵੀਂ ਸਰਕਾਰ ਬਣੇਗੀ punjab ਤੋਂ, ਜਦੋਂ bjp ਦੇ ਨੁਮਾਇੰਦੇ ਅਸੀਂ ਜਿੱਤ ਕੇ ਜਾਵਾਂਗੇ, ਡਟ ਕੇ ਮੋਦੀ ਸਾਹਿਬ ਨਾਲ ਗੱਲ ਕਰਕੇ ਸਾਰੇ ਮਸਲੇ ਹੱਲ ਕਰਾਂਗੇ।
ਪਿੰਡਾਂ ਦੇ ਵਿੱਚ ਸਰ, ਜਿਵੇਂ ਹੰਸਰਾਜ ਹੰਸ ਦਾ ਵਿਰੋਧ ਹੋ ਰਿਹਾ, ਕਿਵੇਂ ਹੈਂਡਲ ਕਰੋਗੇ ਕਿਸਾਨਾਂ ਦੇ ਨਾਲ? ਜਿਹੜੀ ਉਹਨਾਂ ਦੇ ਦਿਲਾਂ 'ਚ ਕਿਵੇਂ ਦੀ ਜਿਹੜੀ ਹੈਗੀ ਤੁਸੀਂ ਜਗ੍ਹਾ ਬਣਾਓਗੇ ਜੀ ਵਿਰੋਧ ਨੂੰ ਲੈ ਕੇ?
ਪਿਆਰ ਨਾਲ, ਪਿਆਰ ਨਾਲ, ਪ੍ਰੇਮ ਨਾਲ ਉਹਨਾਂ ਨੂੰ ਨਤਮਸਤਕ ਹੋ ਗਏ ਕਿ ਤੁਸੀਂ ਸਾਡੇ ਅੰਨਦਾਤਾ ਹੋ, ਤੁਹਾਡਾ ਕੋਈ ਗੁੱਸਾ ਗਿਲਾ ਹੈ, ਸਾਡੀ ਝੋਲੀ ਪਾ ਦਿਓ। ਆ 15 ਦਿਨ ਤੇ ਕੋਡ ਲੱਗਿਆ, ਕੁਝ ਕਰ ਨਹੀਂ ਸਕਦੇ, ਜਿੱਤ ਕੇ ਜਾਵਾਂਗੇ, ਤੁਹਾਡੇ ਮਸਲੇ ਹੱਲ ਕਰਾਵਾਂਗੇ, ਜਿਹੜੇ ਤੁਹਾਡੇ ਨਾਲ ਅਸੀਂ ਵੀ ਜਾ ਕੇ ਬੈਠ ਜਾਵਾਂਗੇ
ਪਰ ਉਸ ਤੋਂ ਪਹਿਲਾਂ
ਹਲਕਾ ਹਲਕਾ ਘੁੰਮ ਲਈ, ਹਲਕਾ ਘੁੰਮ ਲਈ ਪਿੰਡ 'ਚ ਆਏ।
ਪ੍ਰੇਮ ਪਿਆਰ ਨਾਲ। ਹਾਂਜੀ, ਪਿੰਡਾਂ ਜਾਣਾ ਸ਼ੁਰੂ ਕਰਾਂਗਾ ਹਾਲੇ ਤੱਕ, ਕਿਉਂਕਿ ਮੈਨੂੰ ਟਿਕਟ ਹੀ 3 ਦਿਨ ਪਹਿਲਾਂ ਮਿਲੀ ਆ। ਹਾਲੇ 9 ਦੇ 9 ਹਲਕਿਆਂ 'ਚ ਵਰਕਰ ਸੰਮੇਲਨ, ਦਫ਼ਤਰ ਉਦਘਾਟਨ, ਮੱਥਾ ਟੇਕ ਕੇ ਅਰਦਾਸ ਕਰ ਰਹੇ ਹਾਂ। ਪਰਸੋਂ ਨੋਮੀਨੇਸ਼ਨ ਕਰਨ ਤੋਂ ਬਾਅਦ 15 ਤਰੀਕ ਤੋਂ ਮੇਰੀ ਪਿੰਡਾਂ ਦੀ ਕੈਂਪੇਨ ਸ਼ੁਰੂ।
ਆਓ ਆਪਾਂ ਸਰ, ਇੱਕ SYL ਦਾ ਮੁੱਦਾ ਤੁਹਾਡੇ ਇਲਾਕੇ ਦਾ ਜੀ, ਪੁਲ ਨੂੰ ਲੰਘਦੀ ਹੈ, ਇਹਦੇ ਵਿੱਚ ਖਰੜ ਦਾ ਜਿਹੜਾ ਹੈਗਾ ਸੀਵਰੇਜ ਦਾ ਪਾਣੀ ਆਉਂਦਾ।
ਗੰਭੀਰ ਮੁੱਦਾ ਹੈ ਔਰ ਪਾਣੀ ਨੂੰ ਠੀਕ ਕਰਨਾ, ਪਾਣੀ ਨੂੰ ਸਾਫ਼ ਕਰਨਾ, ਉਹਦੇ ਲਈ ਕੇਂਦਰ ਸਰਕਾਰ ਬੜੀ ਪ੍ਰਤੀਬੱਧ ਹੈ। ਤੁਸੀਂ ਮੈਨੂੰ ਇਹ ਗੱਲ ਧਿਆਨ 'ਚ ਲਿਆਈ ਹੈ। ਸਾਡੇ ਜਲ ਸ਼ਕਤੀ ਮੰਤਰੀ ਸ਼ੇਖਾਵਤ ਜੀ punjab 'ਚ ਹੀ ਨੇ, ਮੈਨੂੰ ਉਹਨਾਂ ਨੇ ਕੱਲ੍ਹ ਮਿਲਣਾ। ਮੈਂ ਸਾਰਾ ਮੁੱਦਾ ਤੁਹਾਡੇ ਕੋਲ ਬਾਅਦ ਚੋਂ ਨੋਟ ਵੀ ਕਰ ਲਾਂਗਾ, ਕੱਲ੍ਹ ਹੀ ਉਹਨਾਂ ਨਾਲ ਡਿਸਕਸ ਕਰਾਂਗਾ। ਧੰਨਵਾਦ ਬਹੁਤ ਬਹੁਤ। ਮਿਲ ਰਿਹਾ ਹੈ, ਅਗਲੇ 5 ਸਾਲ ਮਿਲਦਾ ਰਹੇਗਾ। ਗਰੀਬਾਂ ਦੀ ਸਰਕਾਰ ਹੈ, ਕਿਸਾਨਾਂ ਦੀ ਸਰਕਾਰ ਹੈ। ਕਿਸਾਨਾਂ ਦੇ ਖਾਤਿਆਂ 'ਚ ਪੈਸੇ ਕਿੰਨੇ ਪਏ? ਕਿਸਾਨ ਵਿਰੋਧੀ ਹੈ ਜੀ ਮੋਦੀ। ਦੇਸ਼ ਦੇ ਮਜ਼ਦੂਰਾਂ ਲਈ ਮੁਦਰਾ ਯੋਜਨਾ ਲੋਨ ਦੇ ਰਹੇ ਆ, ਸਿਖਲਾਈ ਕਰ ਰਹੇ ਆ ਨੌਜਵਾਨਾਂ ਨੂੰ ਰੁਜ਼ਗਾਰ। ਅੰਮ੍ਰਿਤਸਰ 3 ਘੰਟੇ 'ਚ ਬਠਿੰਡਾ ਹੈ, ਜਿਹੜੀਆਂ ਸੜਕਾਂ ਹੈ, ਜਿਹੜੇ ਹਾਈਵੇ, ਜਿਹੜੇ ਪੁਲ, ਜਿਹੜੇ IIT, IIM, PGI ਦੇ ਸੈਟੇਲਾਈਟ ਸੈਂਟਰ, ਬਠਿੰਡਾ ਦਾ ਏਮਸ, ਇਹ ਮੋਦੀ।
ਜਿਹੜੇ ਸਾਡੇ ਇੰਚਾਰਜ ਵੀ ਨੇ, ਇਲਾਕੇ ਇੰਚਾਰਜ ਵੀ ਨੇ, ਉਹ ਧੰਨਵਾਦ subhash sharma ਜੀ ਦਾ। ਮੈਂ ਸੁਭਾਸ਼ ਜੀ ਬਾਰੇ ਪਹਿਲਾਂ ਹੀ ਬਹੁਤ ਕੁਝ ਦੱਸ ਚੁੱਕਿਆ ਸੀ। ਭਾਰਤੀ ਜਨਤਾ ਪਾਰਟੀ।
ਇਹ ਅਜੇਵੀਰ ਸਾਹਿਬ ਦਾ ਸਾਰਿਆਂ ਨੂੰ ਸੁਨੇਹਾ ਵੀ ਹੈ ਕਿ ਮੇਰੀ ਹਾਜ਼ਰੀ ਪ੍ਰਵਾਨ ਕਰਿਓ ਤੇ ਸਾਰਿਆਂ ਨੇ ਉਹਨਾਂ ਦੀ ਹਾਜ਼ਰੀ ਪ੍ਰਵਾਨ ਕਰਦੇ ਹੋਏ ਸਾਡੇ ਕੈਂਡੀਡੇਟ, ਇੱਕ ਸੁਲਝੇ ਹੋਏ ਕੈਂਡੀਡੇਟ ਦੀ ਮਦਦ ਕਰਨ ਦੇ ਵਿੱਚ ਸਾਰਿਆਂ ਨੇ ਪੂਰੀ ਪੂਰੀ ਵਾਹ ਲਾਉਣੀ ਹੈ।